ਅੱਜ ਅਸੀਂ ਕਨੇਚਾ ਵਾਸੀਆਂ ਨੇ, ਅਕਾਲੀ ਦਲ ਦੇ ਬੰਦਿਆਂ ਨੇ ਬਹੁਤ ਜ਼ੋਰ ਲਾ ਕੇ ਵੋਟਾਂ ਪਾਉਣ ਦੀ ਕੋਸ਼ਿਸ਼ ਕੀਤੀ ਆ। ਬਹੁਤ ਗਰਮੀ ਹੋਣ ਦੇ ਬਾਵਜੂਦ ਲੋਕ ਵੋਟਾਂ ਨੂੰ ਬੇਸ਼ੁਮਾਰ ਆ ਰਹੇ ਨੇ ਤੇ ਛਬੀਲ ਦਾ ਪਾਣੀ ਦਾ ਪ੍ਰਬੰਧ, ਰੋਟੀ ਪਾਣੀ, ਚਾਹ ਦਾ ਸਾਰਾ ਕੁਝ ਪ੍ਰਬੰਧ ਆ। ਵੱਧ ਤੋਂ ਵੱਧ ਵੋਟਾਂ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਅਕਾਲੀ ਦਲ ਨੂੰ ਜਿਤਾਉਣ ਦਾ ਯਤਨ ਕਰ ਰਹੇ ਆ। ਆ ਸਾਡੀ ਸਮੁੱਚੀ ਅਕਾਲੀ ਦਲ ਦੀ ਟੀਮ ਬੈਠੀ ਆ ਜੀ।
ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਅੱਜ ਜਿਹੜੀਆਂ ਵੋਟਾਂ?
ਸਾਡਾ ਸਾਰਾ ਮੁੱਦਾ ਇੱਕ ਤਾਂ ਸੜਕਾਂ, ਬਿਜਲੀ ਜਾਂ ਬਿਜਲੀ ਦਾ ਬਿੱਲ ਇਹਨਾਂ ਨੇ ਜ਼ੀਰੋ ਕੀਤਾ, ਲਾਈਟ ਤਾਂ ਆਉਂਦੀ ਨਹੀਂ, ਜ਼ੀਰੋ ਕਰਨ ਦਾ ਕੋਈ ਮਤਲਬ ਨਹੀਂਗਾ। ਮਹੀਨੇ ਦੇ ਵਿੱਚ ਹੀ ਜੇ ਬਿੱਲ ਜ਼ੀਰੋ ਆ ਤਾਂ ਦਸ ਹਜ਼ਾਰ ਦਾ ਅਸੀਂ ਤੇਲ ਜਾਲ ਦਿੰਦੇ ਹਾਂ। ਇਹ ਤੋਂ ਚੰਗਾ ਤਾਂ ਸਾਨੂੰ ਬਿਜਲੀ ਦੇ ਬਿੱਲ ਲਾਏ ਜਾਣ, ਪਰ ਸਾਨੂੰ ਡੀਜ਼ਲ ਤੋਂ ਬਚਾਇਆ ਜਾਵੇ। ਲਾਈਟ ਆਉਂਦੀ ਨਹੀਂ ਬਿਲਕੁਲ ਜੀ।
ਹੋਰ ਕਿਹੜੇ ਮੁੱਦੇ ਆ ਜਿਵੇਂ?
ਹੋਰ ਮੁੱਦੇ ਤਾਂ ਜੀ ਸੜਕਾਂ ਦਾ ਬੁਰਾ ਹਾਲ ਆ ਜੀ, ਸੀਵਰੇਜ ਬੰਦ ਪਏ ਨੇ ਜੀ, ਕੋਈ ਕੰਮ ਨਹੀਂ ਹੋ ਰਿਹਾ ਜੀ ਤੇ ਐਨ ਓ ਸੀਆਂ ਬੰਦ ਨੇ, ਕੁਛ ਚੀਜ਼ ਨਹੀਂ ਹੋ ਰਹੀ।
ਕਿਸ ਤਰ੍ਹਾਂ ਦੇ ਉਮੀਦਵਾਰ ਦੀ ਜਿਹੜੀ ਚੋਣ
ਸਾਨੂੰ ਤਾਂ ਇਮਾਨਦਾਰ ਉਮੀਦਵਾਰ ਚਾਹੀਦਾ ਵਾ। ਸਾਡਾ ਬਿਕਰਮ ਸਿੰਘ ਖਾਲਸਾ ਜੀ ਬਹੁਤ ਹੀ ਇਮਾਨਦਾਰ ਤੇ ਨੇਕ ਸੁਭਾਅ ਦਾ ਬੰਦਾ ਵਾ ਜੀ, ਉਹ ਜਿੱਤਣਾ ਚਾਹੀਦਾ ਜੀ।
ਅਸੀਂ ਵੱਧ ਤੋਂ ਵੱਧ ਮਿਹਨਤ ਕਰਕੇ ਸਾਡੇ ਸਰਦਾਰ ਬਿਕਰਮਜੀਤ ਸਿੰਘ ਖਾਲਸਾ, ਜੋ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਉਮੀਦਵਾਰ ਆ, ਅਸੀਂ ਉਹਨਾਂ ਨੂੰ ਜਿਤਾਉਣੇ ਚਾਹੁੰਦੇ ਹਾਂ। ਅਤੇ ਸਾਡੀਆਂ ਮੇਨ ਜੋ ਪ੍ਰੋਬਲਮ ਆ, ਸਾਡੀ ਬਿਜਲੀ ਦੀ ਪ੍ਰੋਬਲਮ ਆ, ਬਾਕੀ ਸੜਕਾਂ ਦੀ ਪ੍ਰੋਬਲਮ ਆ ਅਤੇ ਬਾਕੀ ਬੱਚਿਆਂ ਨੂੰ ਮਤਲਬ ਪੜ੍ਹਾਈ ਜਾਣ ਲੱਗੇ ਸਕੂਲ ਵੇਲੇ ਬਹੁਤ ਹੀ ਜ਼ਿਆਦਾ ਮਤਲਬ ਮੁਸ਼ਕਲਾਂ ਆਉਂਦੀਆਂ ਨੇ ਗੱਡੀਆਂ ਮੋਟਰਾਂ 'ਤੇ, ਇਹ ਵੀ ਸ ਦੇਖਿਆ ਜਾਣਾ ਚਾਹੀਦਾ। ਅਤੇ ਬਾਕੀ ਮੁਲਾਜ਼ਮ ਵਰਗ ਬਹੁਤ ਮਾਯੂਸ ਆ ਇਸ ਸਰਕਾਰ ਤੋਂ, ਆਪ ਸਰਕਾਰ ਤੋਂ। ਅਸੀਂ ਕਹਿੰਦੇ ਹਾਂ ਸਾਡੀ ਸਰਕਾਰ ਆਵੇ, ਬਿਕਰਮਜੀਤ ਸਾਲ ਖਾਲਸਾ ਉੱਪਰ ਆਉਣ, ਥੱਲੇ ਸੁਖਬੀਰ ਸਿੰਘ ਜੀ ਬਾਦਲ ਆਉਣ, ਸਾਡੀ ਮੁਲਾਜ਼ਮਾਂ ਦੀ ਵੀ ਸੁਣੀ ਜਾਵੇ, ਕਿਉਂਕਿ ਮੁਲਾਜ਼ਮਾਂ ਨੂੰ ਬਹੁਤ ਧੱਕੇ ਪਏ ਨੇ। ਨਾ ਇਹਨਾਂ ਨੂੰ ਡੀ ਏ ਦਿੱਤਾ ਗਿਆ, ਨਾ ਇਹਨਾਂ ਨੂੰ ਪੇ ਕਮਿਸ਼ਨ ਦੀ ਰਿਪੋਰਟ ਦਾ ਜਿਹੜਾ ਬਕਾਇਆ ਸੋਲਾਂ ਤੋਂ ਲੈ ਕੇ ਇੱਕੀ ਤੱਕ ਦਾ ਉਹ ਬਣਦਾ, ਉਹ ਦਿੱਤਾ ਗਿਆ। ਬਾਕੀ ਕਿਸਾਨਾਂ, ਮਜ਼ਦੂਰਾਂ, ਛੋਟੇ ਦੁਕਾਨਦਾਰਾਂ ਦੀ ਵੀ ਸਮੱਸਿਆ, ਉਹ ਵੀ ਨਾਲ ਦੀ ਨਾਲ ਹੱਲ ਆ, ਉਹ ਵੀ ਕੀਤੀ ਜਾਵੇ। ਕਿਸਾਨ ਐਡੀ ਦੂਰ ਬੈਠੇ ਰਹੇ ਨੇ ਦਿੱਲੀ, ਕਿੰਨੇ ਮਹੀਨੇ ਕਿੰਨੇ ਸਾਲ ਹੋ ਗਏ, ਉਹਨਾਂ ਦਾ ਕੋਈ ਮਸਲਾ ਹੱਲ ਨਹੀਂ ਹੋਇਆ, ਐਮ ਐਸ ਪੀ ਸੀ ਨਹੀਂ ਦਿੱਤਾ ਗਿਆ। ਹੋਰ ਬਹੁਤ ਸਾਰੀਆਂ ਮੰਗਾਂ ਨੇ। ਬਾਕੀ ਅਸੀਂ ਸਾਡੀ ਸਰਕਾਰ ਆਉਣ 'ਤੇ ਇਹੀ ਬੇਨਤੀ ਕਰਾਂਗੇ ਬਾਦਲ ਸਾਹਿਬ ਨੂੰ ਕਿ ਸਾਡੇ ਮੁਲਾਜ਼ਮਾਂ ਵੱਲ ਵੀ ਜ਼ਿਆਦਾ ਦੇਖਿਆ ਜਾਵੇ ਔਰ ਕਿਸਾਨਾਂ ਮਜ਼ਦੂਰਾਂ ਦਾ ਵੀ ਦੇਖਿਆ ਜਾਵੇ। ਧੰਨਵਾਦ।